ਲਓ ਜੀ, ਅੱਜ ਇੱਧਰ ਤਿਆਰੀ ਹੋਣ ਡਈ ਹੈ, ਦਹੀਂ ਭੱਲੇ ਬਣਨ ਲੱਗੇ, ਦਹੀਂ ਭੱਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਹੋਰ ਸੁਣਾਓ?
ਅਗਮ ਦੀ ਅਗਮ ਦੀ ਫਰਮਾਇਸ਼ ਹੈ।
ਸਹੀ ਗੱਲ ਆ, ਅਗਮ ਨਾਲੋਂ ਜ਼ਿਆਦਾ ਤੁਹਾਡੀ ਹੈ।
ਨਹੀਂ ਨਹੀਂ ਨਹੀਂ, ਉਹ ਸਵੇਰ ਦਾ ਹੀ ਡਿਆ ਏ।
ਹੂੰ ਠੀਕ ਆ।
ਉਦਾਂ ਨੂੰ ਵੇਖ ਲਾ, ਉੱਥੇ ਪਹਿਲਾਂ ਖਾਂਦਾ ਨਹੀਂ ਤੇ ਮੁੜ ਕੇ
ਹੂੰ ਜੇ ਸਵਾਦ ਲੱਗੀ ਚੀਜ਼ ਨਾ ਫਿਰ।
ਪਹਿਲਾਂ ਇਹਨੂੰ ਕਰਾਂਗੇ ਗ੍ਰਾਈਂਡ। ਬਸ ਇਹਦੇ ਚ ਹੀ ਜਾਣਾ ਹੋ ਗਏ।
ਹਾਂ, ਹੋ ਜਾਣਾ। ਨਹੀਂ, ਹਲੇ ਨਹੀਂ ਹੋਇਆ, ਕਰਨਾ ਪੈਣਾ ਮਾੜਾ ਜਿਹਾ, ਉਹਨੂੰ ਹਿਲਾਵਾਂਗੇ।
ਅੱਛਾ, ਪਾਣੀ ਨਹੀਂ ਪਾਉਣਾ ਪਏਗਾ ਵਿੱਚ?
ਪਾਣੀ ਹੈਗਾ ਹੀ ਆ ਵਿੱਚ, ਆ ਵੇਖ ਮੈਂ ਵਿੱਚ ਰਹਿਣ ਤਾਂ ਹੀ ਥੋੜਾ ਜਿਹਾ, ਥੋੜਾ ਥੋੜਾ ਲੋੜ ਆ ਪਾਉਣ ਦੀ, ਜ਼ਿਆਦਾ ਨਹੀਂ।
ਓਕੇ, ਠੀਕ ਆ, ਠੀਕ ਆ।
ਹੂੰ ਇਹਨੂੰ ਪਹਿਲਾਂ ਆਪਾਂ ਪੂਰੀ ਰਾਤ ਭਿਓਇਆ ਸੀ, ਫਿਰ ਇਹਨੂੰ ਮਸਲ ਮਸਲ ਕੇ ਇਹਦੇ ਛਿਲਕੇ ਲਾਏ, ਉਹ ਲਾਉਣੇ ਬਹੁਤ ਔਖੇ ਆ। ਇਹਦੇ ਨਾਲੋਂ ਚੰਗਾ ਬੰਦਾ ਉਹ ਲੈ ਆਏ।
ਇਹਦੇ ਕੱਪੜੇ ਲਾਇਕ ਹੈ। ਪਹਿਲਾਂ ਇਹਦੀ ਚਮੜੀ ਦੇੜੀ
ਹੂੰ ਇਹਦੇ ਨਾਲੋਂ ਚੰਗਾ ਵਾ ਕਿ ਬੰਦਾ ਉਹੀ ਲੈ ਆਏ ਦੂਜੀ।
ਮੂੰਗੀ ਦੀ।
ਨਹੀਂ ਨਹੀਂ, ਮੂੰਗੀ ਦੀ ਨਹੀਂ, ਇਹ ਮਾਵਾਂ ਦੀ ਦਾਲ ਅਸੀਂ ਪੂਰੀ ਰਾਤ ਭਿਓ ਕੇ ਰੱਖੀ ਸੀ, ਫਿਰ ਇਹਨੂੰ ਮਸਲ ਮਸਲ ਕੇ ਤੇ ਜਿਹੜੇ ਛਿਲਕੇ ਆ ਉਹ ਲਾਏ, ਤੇ ਪਰ ਇਹਨੂੰ ਧੋਣ ਤੇ ਬਹੁਤ ਟਾਈਮ ਲੱਗ ਜਾਂਦਾ ਵਾ।
ਹੂੰ ਹੂੰ
ਤੇ ਇਹਦੇ ਨਾਲ ਚੰਗਾ ਜਿਹੜੇ ਛਿਲਕੇ ਹੁੰਦੇ ਹੀ ਨਹੀਂ ਆ, ਇਹ ਪਤਾ ਨਹੀਂ ਉੜਦ ਦੀ ਦਾਲ ਸ਼ਾਇਦ ਇਹਨੂੰ ਕਹਿੰਦੇ, ਸ਼ਾਇਦ ਮਿਲ ਜਾਂਦੀ ਛਿਲਕਿਆਂ ਤੋਂ ਬਗੈਰ ਵੀ ਇਹ।
ਅੱਛਾ, ਠੀਕ। ਆਪਾਂ ਲੈਂਦੀ ਸੀ ਮਾਵਾਂ ਦੀ ਦਲੀ ਦਾਲ।
ਹੂੰ ਬੈਟਰ ਆਪਣਾ ਬਣ ਕੇ ਹੋ ਗਿਆ ਵਾ ਤਿਆਰ, ਤੇ ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਫੇਟਣਾ ਵਾ ਕਿ ਇਹ ਫਲਫੀ ਜਿਹਾ ਬਣ ਜੇ, ਤੇ ਫਿਰ ਇਹਦੇ ਨਾਲ ਸੌਫਟ ਸੌਫਟ ਜਿਹੜੇ ਉਹ ਭੱਲੇ ਬਣਨਗੇ। ਤੇ ਓਨਾ ਚਿਰ ਆਪਾਂ ਧਰ ਦਿੰਦੇ ਆ ਤੇਲ ਗਰਮ। ਡੀਪ ਫਰਾਈਂਗ ਤੇ ਹੀ ਕਰਦਾ ਹਨਾ।
ਹੂੰ
ਆਹ ਆਪਾਂ ਨਵਾਂ ਲੈ ਕੇ ਆਂਦਾ ਸੱਚ।
ਦੱਸਿਓ, ਵਧੀਆ ਵਾ।
ਹਾਂ, ਇੱਕ ਸੌ ਸੱਠ ਡਿਗਰੀ ਹੋ ਗਿਆ ਵਾ ਉੱਥੇ।
ਠੀਕ ਆ।
ਹਾਲੇ ਭਾਵੇਂ ਆਪਾਂ ਨੂੰ ਇੰਨੀ ਲੋੜ ਨਾ ਹੋਏ, ਇਹਨੂੰ ਕਰਨਾ ਵੀ ਆ, ਦਸ ਮਿੰਟ ਲੱਗਣੇ ਵੀ ਆ, ਕਹਿੰਦੇ ਪੰਜ ਪੰਜ ਦਸ ਮਿੰਟ ਇਹਨੂੰ ਆਪਾਂ ਉਹ ਕਰਨਾ ਵਾ।
ਫੈਂਟਿੰਗ।
ਹਾਂ, ਤਾਂ ਕਿ ਇਹ ਪੂਰਾ ਉਹ ਫਲਫੀ ਜਿਹਾ ਹੋ ਜਾਏ, ਫਿਰ ਸੌਫਟ ਸੌਫਟ ਬਣ ਗਏ।
ਠੀਕ ਆ।
ਹਾਲੇ ਆਪਾਂ ਇਹਦੇ ਵਿੱਚ ਕੁਝ ਨਹੀਂ ਪਾਇਆ, ਸਿਰਫ ਦਾਲ ਨੂੰ ਗ੍ਰੈਂਡ ਹੀ ਕੀਤਾ ਵਾ। ਵੈਸੇ ਉੱਦਾਂ ਡੰਡੇ ਕੁੰਡੇ ਵੀ ਕੁੱਟ ਲਈਦੇ ਹਨਾ,
ਹੂੰ
ਬਣਾਏ ਸੀ ਮੰਮੀ ਨੇ ਬਣਾ ਕੇ ਦਿੱਤੇ ਸੀ, ਬੜੇ ਸਵਾਦ ਸੀ ਉਹ ਵੀ।
ਹੂੰ
ਪਰ ਉਹ ਇਹ ਕਿ ਥੋੜੇ ਸਖਤ ਸਖਤ ਜਿਹੇ ਬਣਦੇ ਆ।
ਉਹ ਕਰੰਚੀ ਜੇ ਬਣਦੇ ਆ, ਇਹ ਸੌਫਟ ਬਣ ਜਾਂਦੇ ਨੇ।
ਹਾਂ ਹਾਂ ਹਾਂ, ਬਾਂਹ ਦਾ ਬਣੂਗਾ ਕਚੁੰਬਰ, ਬਾਂਹ ਕਰੰਚੀ ਬਣੂਗੀ ਹੁਣ।
ਮਜ਼ਾ ਮਜ਼ਾ ਤਾਂ ਖਾਣ ਵਾਲਿਆਂ ਨੂੰ ਹੁੰਦਾ ਵਾ
ਸਹੀ ਗੱਲ ਆ।
ਤੇ ਬਣਾਉਣ ਵਾਲਿਆਂ ਨੂੰ ਉਹ ਤੋਂ ਵੀ ਜ਼ਿਆਦਾ, ਨਾਲੇ ਉਹ ਬਣਾਉਂਦੇ ਤੇ ਨਾਲੇ ਖਾਂਦੇ।
ਉਹਨਾਂ ਤੋਂ ਉਦਾਂ ਹੀ ਉਹ ਸਮੈਲ ਨਾਲ ਹੀ ਮਨ ਜਾ ਭਰ ਜਾਂਦਾ ਵਾ।
ਹੂੰ
ਥੋੜੀ ਜਿਹੀ ਦਾਲ ਭਿਉਣ ਦੀ ਲੋੜ ਹੁੰਦੀ ਕਿਉਂਕਿ ਇਹ ਫੁੱਲ ਕੇ ਕਿੰਨੀ ਬਣ ਜਾਂਦੀ ਹੈ, ਤੇ ਜੇ ਅਸੀਂ ਸਟੋਰ ਕਰਕੇ ਰੱਖਣੇ ਆ ਫੇਰ ਆਪਾਂ ਮਤਲਬ ਕਿ ਵਾਹਵਾ ਦਾਲ ਭਿਉਂ ਸਕਦੇ ਹਾਂ।
ਹੂੰ
ਪਰ ਆਪਾਂ ਅੱਧਾ ਕੁ ਕਿਲੋ ਲਿਆਂਦੀ ਸੀ ਤੇ ਉਹ ਚੋਂ ਹਨਾ ਪਾਈਆ, ਹਾਂ ਪਾਈਆ ਕੁ ਭਿਓਈ ਸੀ।
ਪਾਈਆ ਲਾ ਲਓ, ਦੋ ਢਾਈ ਸੌ ਗ੍ਰਾਮ ਦੇ
ਹਾਂ, ਬਾਕੀ ਜੇ ਅਸੀਂ ਸਟੋਰ ਕਰਕੇ ਰੱਖਣੇ ਫਿਰ ਅਸੀਂ ਵੱਧ ਵੀ ਬਣਾ ਸਕਦੇ ਹਾਂ ਇੱਕ ਦੋ ਵਾਰੀ ਵਾਸਤੇ ਇੰਨੇ ਕਿ।
ਹੋ ਡਿਆ ਪਿਆ ਹਨਾ ਹੋਰ ਤਰ੍ਹਾਂ ਦਾ।
ਹਾਂ, ਮੈਂ ਸਵੇਰੇ ਮੱਖਣ ਵੀ ਬਣਾਇਆ ਸੀ ਨਾ, ਤਾਂ ਉਹਦੇ ਕਰਕੇ ਮੇਰੀ ਬਾਂਹ ਪੀੜ ਹੋਣ ਦੀ, ਦੋ ਮਿੰਟ 'ਚ ਹੀ ਹੋਣ ਲੱਗ ਪਈ ਹੈ।
ਹੂੰ ਠੀਕ ਹੈ। ਚਲੋ ਤੇ ਬਾਕੀ ਵਿਖਾਉਂਦੇ ਆ ਫਿਰ ਜਦੋਂ ਹੁੰਦਾ ਮਿਸ਼ਰਣ ਤਿਆਰ।
ਹੂੰ, ਜਦੋਂ ਤਿਆਰ ਹੋ ਜਾਊਗਾ ਨਾ ਫਿਰ ਤੁਹਾਨੂੰ ਦਿਖਾ ਦਾਂਗੇ ਫਿਰ ਕਿੱਦਾਂ ਦਾ ਵਾ।
ਆ ਹੁਣ ਇੱਧਰ ਚੁੱਕ ਲਿਆਂਦਾ ਜੇ।
ਲਾਈਟ ਚਲ ਗਈ।
ਓਕੇ,
ਹਾਂ, ਇਹ ਤੇ ਹੀ ਨਿਕਲਣਗੇ। ਆਂਦੇ ਨਾ ਧੀ ਬੜੇ ਖੁਸ਼ ਹੁੰਦੇ ਵੀ ਉੱਥੇ ਬਣਾਉਣ ਲੱਗੇ।
ਚੁੱਲ੍ਹੇ ਵੀ ਗੁੱਸਾ ਕਰਦੇ ਆ।
ਆਹੋ, ਹੁਣ ਉਹਨੂੰ ਆਪਾਂ ਫੇਟ ਲਿਆ ਸੀ ਪੰਜ ਕੁ ਮਿੰਟ ਤੱਕ, ਤੇ ਹੁਣ ਆਪਾਂ ਨਮਕ ਪਾਉਣ ਲੱਗੇ ਹਾਂ।
ਓਕੇ, ਵਧੀਆ ਹੋ ਗਿਆ ਹਨਾ, ਉਹਦੇ ਨਾਲ ਅੱਗੇ ਨਾਲ ਵੱਧ ਗਿਆ।
ਵੇਖਿਆ ਕਿੰਨਾ ਸੋਹਣਾ ਹੋ ਗਿਆ ਫਲਫੀ ਜਿਹਾ।
ਹੂੰ
ਫਿਰ ਇਹਨੂੰ ਆਪਾਂ ਦੋ ਕੁ ਮਿੰਟ ਵਾਸਤੇ ਰੈਸਟ ਵੀ ਦੇਣੀ ਆ।
ਤੇ ਅੱਜ ਫੇਰ ਰੱਖਣਾ ਇਹਨੂੰ ਉਤਰਾ ਹੀ?
ਹਾਂਜੀ, ਦੋ ਕੁ ਮਿੰਟ ਤੱਕ ਇਹਨੂੰ ਇੱਦਾਂ ਮਤਲਬ ਢੱਕ ਕੇ ਰੱਖ ਦਾਂਗੇ।
ਅੱਛਾ, ਆਪਾਂ ਸਿਰਫ ਅਗਮ ਕਰਕੇ ਹਨਾ ਚੀਜ਼ਾਂ ਘੱਟ ਪਾਉਂਦੇ ਆ, ਜਿਸ ਤਰ੍ਹਾਂ ਮਿਰਚ ਮਰਚ ਵਗੈਰਾ, ਬਾਕੀ ਸਭ ਕੁਝ ਹੀ ਪੈ ਜਾਂਦਾ ਇਹ ਚ।
ਹਾਂ, ਆਪਾਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਸਕਦੇ ਹਾਂ। ਤੇ ਮੈਨੂੰ ਹਿੰਗ ਬਹੁਤ ਪਸੰਦ ਹੈ ਤੇ ਮੈਂ ਉਹ ਪਾਉਣ ਲੱਗੀ, ਜਿਹਨੂੰ ਨਾ ਪਸੰਦ ਹੋਏ ਨਹੀਂ ਵੀ ਪਾ ਸਕਦਾ, ਵਧੀਆ ਲੱਗਦੀ ਹੈ। ਵੇਖਿਆ ਢੱਕਣ ਕਿੰਨਾ ਵਧੀਆ। ਬਸ ਠੀਕ ਆ ਹਨਾ, ਥੋੜਾ ਜਿਹਾ ਮਸਾਲਾ ਪਾ ਲੈਂਦੇ ਹਾਂ।
ਔਰਲੇ ਚ ਪਾਤਾ।
ਹਾਂਜੀ, ਇਹ 'ਚ ਪਾਤਾ ਸਾਰਾ ਸਮਾਨ।
ਆਹ ਦੂਜਾ ਇਹ ਕੁੱਟਿਆ ਵੀ ਦੇਸੀ।
ਆਹੋ, ਥੋੜੇ ਜਿਹੇ ਵੀ ਲੱਗੇ ਬਣਾਉਣ। ਇਹਦੇ ਵਿੱਚ ਲੂਣ, ਮਿਰਚ, ਮਸਾਲਾ ਸਾਰਾ ਕੁਝ ਥੋੜਾ ਜਿਹਾ ਵੱਧ ਪਾਇਆ ਵਾ, ਕਿਉਂਕਿ ਇਹ ਅਸੀਂ ਖਾ ਲਾਂਗੇ ਨਾ, ਅਗਮ ਨੂੰ ਨਾ ਦੇਵਾਂਗੇ।
ਹੂੰ ਉਹਨੇ ਵਾਲੇ ਵੇਖੀ ਆਖਣਾ ਨਹੀਂ ਇਹ ਨਹੀਂ ਮੈਨੂੰ ਠੀਕ ਲੱਗੇ।
ਹੂੰ, ਚਮਚ ਨਾਲ ਹੀ ਰਲਾ ਦਿੰਦੀ ਹਾਂ ਹਨਾ, ਫਿਰ ਇਹਨੂੰ ਰੱਖਣਾ ਹੀ ਆ ਹਾਲੇ ਆਪਾਂ।
ਹੂੰ
ਆਹ ਵੇਖੋ ਕਿੱਦਾਂ
ਇਹ ਹੁਣ ਇੰਨਾ ਕਿ ਹੋਰ ਵਧੂ ਇਤੋਂ ਹਜੇ।
ਇਹਨੂੰ ਅਸੀਂ ਜਦੋਂ ਦੋ ਮਿੰਟ ਰੱਖਤਾ ਫਿਰ ਹਾਂ ਹਾਂ ਹੋਏਗਾ ਹੋਰ।
ਜਿੱਦਾਂ ਹਾਂ ਐਉਂ ਹੋ ਗਿਆ ਜਿੱਦਾਂ ਉਹ ਦੁੱਧ ਦੇ ਉੱਤੇ ਝੱਗ ਨਹੀਂ ਹੋਈ ਹੁੰਦੀ। ਹੂੰ
ਬਾਕੀ ਇਹਦੇ ਵਿੱਚ ਕਈ ਉਹ ਵੀ ਪਾ ਲੈਂਦੇ ਨੇ, ਜਿੱਦਾਂ ਮਤਲਬ ਸੋਡਾ ਵਗੈਰਾ ਵੀ ਪਾ ਸਕਦੇ ਆਪਾਂ, ਇਨੋ ਵੀ, ਪਰ ਅਸੀਂ ਉਹ ਕੁਝ ਵੀ ਨਹੀਂ ਪਾਉਣਾ ਹੈਗਾ, ਇੱਦਾਂ ਹੀ ਬਣਾਉਣੇ।
ਜਦੋਂ ਇਹਨੂੰ ਨਹੀਂ ਬੋਲਿਆ ਮੈਨੂੰ ਮੈਨੂੰ ਲੱਗਾ ਬੋਲਣ ਲੱਗੀ ਈਜੀ ਵੀ।
ਹਾਂ, ਈਜ਼ੀ ਈਜ਼ੀ ਕਰਨੀ ਪਾ ਕੇ।
ਤੇਲ ਹੋਇਆ ਨਹੀਂ ਗਰਮ ਜੇ?
ਤੇਲ ਨਹੀਂ ਹਾਲੇ ਨਹੀਂ ਹੋਇਆ, ਮੈਂ ਘੱਟ ਕੀਤਾ ਸੀ ਨਾ ਗੈਸ ਤਾਂ ਕਰਕੇ।
ਠੀਕ ਹੈ, ਮੈਂ ਕਰਦੇ ਆ ਉਹ ਤੇ ਕਹਿੰਦੇ ਭਲਾ ਕਿਸ ਤਰ੍ਹਾਂ ਦੇ ਬਣੇ।
ਆਹੋ, ਕਰਦੀ ਹਾਂ ਤੇਜ਼। ਆਹ ਪਹਿਲਾਂ ਬਣਾ ਕੇ ਵੇਖ ਲੈਂਦੇ ਹਾਂ।
ਇੱਕ ਨਵਦੀਪ ਕੌਰ ਦੀ ਹੋਰ ਖਾਸੀਅਤ ਹੈਗੀ ਹੈ, ਪਤਾ ਕਿਹੜੀ?
ਤੁਸੀਂ ਦੱਸੋ, ਤੁਹਾਨੂੰ ਪਤਾ ਹੋਊਗਾ।
ਕੰਮ ਦੇ ਨਾਲ ਨਾਲ ਸਫਾਈ ਦਾ ਵੀ ਪੂਰਾ ਖਾਸ ਧਿਆਨ ਰੱਖਦੀ ਹੈ। ਭਾਂਡੇ ਨਾਲੋਂ ਨਾਲ ਹੀ ਧੋ ਕੇ ਤੇ ਸਾਂਭੀ ਗਈ ਹੈ।
ਹੋਰ ਬਾਅਦ ਵਿੱਚ ਨਾ ਫਿਰ ਕਿੰਨਾ ਹੀ ਕੰਮ ਹੋ ਜਾਂਦਾ ਵਾ, ਫਿਰ ਮੁੜ ਕੇ ਨਾ ਕਰਨ ਨੂੰ ਦਿਲ ਨਹੀਂ ਕਰਦਾ।
ਮੇਰੀ ਗੱਲ ਸੁਣੋ, ਉਹਦਾ ਚੇਤਾ ਮੈਨੂੰ ਹੀ ਕਰਾਉਣਾ ਪੈਂਦਾ ਵੀ ਉਹ ਧੂੰਆਂ ਕੱਢਣ ਲਈ ਲਾਇਆ ਵਾ।
ਹਾਂਜੀ, ਆਹੋ, ਚੇਤਾ ਭੁੱਲ ਜਾਂਦਾ, ਮੈਨੂੰ ਨਹੀਂ ਉਹਦਾ ਚੇਤਾ ਹੁੰਦਾ, ਮੈਨੂੰ ਵੀ ਜ਼ਿਆਦਾ ਲਾਈਟ ਨਹੀਂ ਆਉਂਦੀ।
ਆਦਤ ਨਹੀਂ ਨਾ ਅਜੇ ਬਣੀ। ਉਹ ਲਗਾਇਆ ਉੱਪਰ ਐਗਜ਼ੌਸਟ ਫੈਨ।
ਹਾਂਜੀ,
ਇਹਦੀ ਆਦਤ ਨਹੀਂ ਬਣੀ।
ਸਹੀ ਗੱਲ।
ਤੇ ਉਦੋਂ ਅਗਮ ਸਕੂਲ ਚੱਲਿਆ ਸੀ ਤੇ ਘਰੇ ਮੰਗਦਾ ਸੀ ਪਰੌਂਠੀਆਂ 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 ਲਾ ਕੇ ਧੂਆਂ ਧਾਵਾਂ ਕੀਤਾ ਤੇ ਮੈਂ ਵੀ ਉਹਨੂੰ ਚਲਾ ਹਾਂ ਵਿਚਾਰੇ ਨੂੰ।
ਹਾਂ, ਚੇਤਾ ਭੁੱਲ ਜਾਂਦਾ ਮੈਨੂੰ ਕਈ ਵਾਰੀ, ਜੇ ਮੈਂ ਚਲਾ ਦਾਂ ਫਿਰ ਮੈਨੂੰ ਬੰਦ ਕਰਨ ਦਾ ਹੀ ਚੇਤਾ ਭੁੱਲ ਜਾਂਦਾ ਵਾ।
ਹੂੰ।
ਵੈਸੇ ਇਹਨੂੰ ਸਾਫ਼ ਕਰ ਲੈਂਦੇ ਆ।
ਲਓ ਜੀ, ਭੱਲੇ ਨਿਕਲਣਾ ਤਿਆਰ ਹੋ ਗਏ। ਬਸ ਮੋਟੇ ਰੱਖ ਤੂੰ ਤੇ ਬਿਲਕੁਲ ਹੀ ਬਰੀਕ ਬਰੀਕ ਫੁੱਲਣਗੇ ਉਹਦੇ ਚ।
ਉਹ ਵੇਖੋ ਫੁੱਲ ਫੁੱਲ ਕੇ ਕਿੰਨੇ ਵੱਡੇ ਹੋਣਗੇ।
ਅੱਛਾ,
ਮੁੜ ਕੇ ਫਿਰ ਦਹੀਂ ਚ ਪਾਇਆ ਬਹੁਤੇ ਜ਼ਿਆਦਾ ਉਹ ਫੁੱਲ ਜਾਂਦੇ ਆ, ਤਾਂ ਕਰਕੇ।
ਸਹੀ ਗੱਲ ਆ।
ਆਹ ਵੇਖ, ਨਾਲ ਨਾਲ ਸਾਈਜ਼ ਵੀ ਵੱਧੀ ਜਾਂਦਾ ਨਾ।
ਹੂੰ।
ਮੈਨੂੰ ਹੱਥ ਨਾਲ ਨਾ ਪਾਉਣੇ ਨਹੀਂ ਆਉਂਦੇ ਅਸਲ 'ਚ, ਚਮਚੇ ਨਾਲ ਬਣਾਉਣੀ ਆ ਨਾ।
ਹੂੰ, ਬੜੀਆ। ਪਰ ਲੂਣ ਮਿਰਚ ਵੇਖ ਲੈਣਾ ਸੀ।
ਵੇਖ ਲਿਆ ਲੂਣ।
ਅੱਛਾ, ਠੀਕ ਆ।
ਹਾਂਜੀ। ਦਹੀਂ ਵੇਖੋ ਜਿੱਦਾਂ ਉਹ ਹੁੰਦੀ ਹੈ ਆਈਸਕ੍ਰੀਮ।
ਹੂੰ,
ਮੈਂ ਕਿਹਾ ਦਹੀਂ ਵੇਖੋ ਜਿੱਦਾਂ ਆਈਸਕ੍ਰੀਮ ਹੁੰਦੀ ਹੈ।
ਸਹੀ ਗੱਲ ਆ।
ਹੁਣ ਚੁੱਗਾ ਹਨਾ ਬਣਾ ਲੈਂਦੇ ਆ ਖਾਣ ਵਾਸਤੇ।
ਦਹੀਂ ਨੂੰ ਤਾਂ ਮਲਾਈ ਹੁੰਦੀ ਹੈ ਕਿ ਨਹੀਂ?
ਹੂੰ ਹੂੰ
ਇਹ ਚ ਕਿੰਨੇ ਕੁ ਪਾਵਾਂਗੇ ਹੁਣ ਭੱਲੇ?
ਆਪਣੇ ਹਿਸਾਬ ਨਾਲ ਪਾ ਲਾਂਗੇ ਜਿਹੜੇ ਦੋ ਦੋ ਚਾਰ ਜਿੰਨੇ ਵੀ ਖਾਣਾ ਹੋਊਗਾ, ਇੱਕ ਇੱਕ ਦੋ ਦੋ। ਫੁੱਟੀਆਂ ਫੁੱਟੀਆਂ ਜਿਹੀਆਂ ਵਾਲਾ ਨਹੀਂ ਮੈਨੂੰ ਚੰਗਾ ਲੱਗਦਾ, ਇੱਕ ਤਾਂ ਐਂ ਪੂਰਾ ਵਧੀਆ ਹੋਏ ਨਾ।
ਮੈਲਟ।
ਹੂੰ
ਹੂੰ।
ਫੁੱਲਿਆ ਮਿਲਿਆ ਜਿਹਾ ਉਹ ਸਹੀ ਲੱਗਦਾ ਵਾ।
ਇਹ ਜਿਹੜਾ ਜਾਏ ਤਿਲਕਦਾ ਹੀ।
ਹੂੰ ਕਈ ਏਦਾਂ ਹੀ ਫੁੱਟੀਆਂ ਵਾਲਾ ਹੀ ਰਹਿਣ ਦਿੰਦੇ ਨਾ, ਉਹ ਸਹੀ ਜਿਹਾ ਨਹੀਂ ਲੱਗਦਾ।
ਹੂੰ।
ਦੱਸ ਦਿਓ ਕਿੰਨੇ ਕੁ ਖਾਣੇ ਜੀ।
ਉਹ ਜਿੰਨੇ ਮਰਜ਼ੀ ਪਾ ਲਾ, ਬੜੇ ਕੋ ਪੰਜ ਸੱਤ ਵਾਧੂ ਵਾਧੂ।
ਬਹੁਤ ਆ ਹੈਨਾ। ਹੂੰ ਇਹਨਾਂ ਨੂੰ ਮੈਂ ਕਿਹਾ ਉਹਨਾਂ ਟਾਈਮ
ਉਹ ਅਗਮ ਨੇ ਛੱਡਣੇ ਨਹੀਂ ਅੱਜ। ਅਗਮ ਨੂੰ ਲੱਗ ਗਈ ਖਾਂਸੀ, ਉਹਦਾ ਹੋ ਗਿਆ ਗਲਾ ਖਰਾਬ, ਇਸ ਕਰਕੇ ਅਗਮ ਨੂੰ ਨਹੀਂ ਦਿੱਤੇ।
ਅਗਮ ਨੂੰ ਨਹੀਂ ਦਿਖਾਏ ਹਾਲੇ ਤੱਕ। ਇਹ ਜ਼ਿਆਦਾ ਨਾ ਤੇਲ ਬਹੁਤ ਜ਼ਿਆਦਾ ਚੂਸਦੇ ਆ, ਤੇ ਇਸ ਕਰਕੇ ਪਾਣੀ 'ਚ ਮੈਂ ਹਾਂ
ਉਹਦਾ ਨੇ ਤੇ ਹੈ ਉਹਦੀ ਫੇਵਰਟ ਹੈ ਨਾ, ਫਰਮਾਇਸ਼ ਉਹਦੀ ਹੀ ਵੀ ਬਣਾਓ।
ਹੂੰ ਇਹਦੇ ਵਿੱਚ ਪਾ ਲੈਂਦੇ ਆਪਾਂ ਸਾਰਾ ਕੁਛ। ਇਹ ਮੈਂ ਪਹਿਲਾਂ ਹੀ ਉਹ ਕਰਕੇ ਰੱਖ ਲਿਆ ਸੀ ਕਟਿੰਗ।
ਧਨੀਆ, ਪਿਆਜ਼ ਤੇ ਟਮਾਟੋ।
ਟਮਾਟਰ। ਬਾਕੀ ਆਪਾਂ ਸਿੰਪਲ ਵੀ ਪਾ ਸਕਦੇ ਹਾਂ ਲੂਣ ਮਿਰਚ ਪਾ ਕੇ, ਪਰ ਇਹਦੇ ਨਾਲ ਥੋੜਾ ਜਿਹਾ ਟੇਸਟ ਜ਼ਿਆਦਾ ਵਧੀਆ ਆ ਜਾਂਦਾ ਨਾ।
ਹੂੰ।
ਪਿਆਜ਼ ਜਦੋਂ ਦੰਦਾਂ ਥੱਲੇ ਹੁੰਦਾ ਕਰਚ ਕਰਚ।
ਇਹ ਵਿੱਚ ਪਾਤਾ ਦੁੱਧ।
ਹਾਂਜੀ, ਇੱਧਰ ਵੇਖੋ, ਇਦਾਂ ਹੀ ਵੀ ਲੂਣ ਮਿਰਚ ਪਾ ਕੇ ਖਾ ਸਕਦੇ, ਬਹੁਤ ਸਵਾਦ ਬਣਦਾ।
ਹਾਂ, ਬਹੁਤ ਵਧੀਆ ਲੱਗਦਾ ਵਾ। ਓਏ ਆਪਾਂ ਉਦੋਂ ਹੋ ਗਿਆ, ਆਹੋ,
ਥੋੜਾ ਦਹੀਂ ਪਤਲਾ ਹੀ ਰੱਖਾਂਗੇ ਕਿਉਂਕਿ ਉਹਨਾਂ ਨੇ ਵਿੱਚ ਫਿਰ ਫੁੱਲ ਜਾਣਾ ਵਾ।
ਆਪਾਂ ਜਦੋਂ ਉਦੋਂ ਹੋ ਗਿਆ ਮਹੀਨਾ ਡੇਢ ਮਹਿਤਾਬ ਹੋਣਾ ਕੋਲ ਜਿੱਦਣ ਗਏ ਹਾਂ, ਜਦੋਂ ਨਸ਼ੀਤਾ ਦੀ ਨੇ ਏਦਾਂ ਸਿੰਪਲ ਜਿਹਾ ਦਹੀਂ ਦੇ ਵਿੱਚ ਲੂਣ ਮਿਰਚ ਤੇ ਧਨੀਆ ਪਾਇਆ, ਕਿੰਨਾ ਮਜ਼ਾ ਆਇਆ ਸੀ ਹਨਾ, ਬਹੁਤ ਵਧੀਆ ਲੱਗੇ।
ਹੂੰ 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 ਇਹਦੇ ਨਾਲ ਇਹ ਕਿ ਇਹਦਾ ਐਕਸਟਰਾ ਆਇਲ ਜਿਹੜਾ ਹੈ ਨਾ ਉਹ ਨਿਕਲ ਜੂਗਾ।
ਹੂੰ, ਸਹੀ ਆ।
ਉੱਦਾਂ ਦਾਲ ਨਾ ਬਹੁਤ ਜ਼ਿਆਦਾ ਤੇਲ ਪੀਂਦੀ, ਵੈਸੇ ਬਣੇ ਬਹੁਤ ਜ਼ਿਆਦਾ ਸੌਫਟ ਵਾ।
ਹੂੰ, ਉਦਾਂ ਖਾਣ 'ਚ ਵੀ ਮਜ਼ਾ ਆਉਂਦਾ ਵਾ।
ਹੂੰ, ਪੂਰੇ ਜਾਲੀਦਾਰ ਬਣੇ ਆ, ਬੜੇ ਵਧੀਆ ਨੇ। ਬਸ ਹੁਣ ਆਪ
ਇਹਨਾਂ ਨੂੰ ਕਿੰਨਾ ਕੁ ਚਿਰ ਰਹਿਣ ਦੇਣਾ ਫੁੱਲਾਂ ਲਈ?
ਬਸ ਦੋ ਮਿੰਟ ਚ ਹੋ ਜਾਣੇ ਨੇ।
ਠੀਕ ਆ।
ਹੂੰ, ਹੁਣ ਇਹਦੇ ਵਿੱਚ ਆਪਾਂ ਲੂਣ ਮਿਰਚ ਮਸਾਲਾ ਪਾ ਲਾਂਗੇ ਆਪਣੇ ਟੇਸਟ ਦੇ ਅਨੁਸਾਰ।
ਹਰੀਆਂ ਮਿਰਚਾਂ ਨਹੀਂ ਪਾਈਆਂ?
ਹਰੀਆਂ ਮਿਰਚਾਂ ਵੀ ਕੱਟ ਕੇ ਪਾ ਲੈਂਦੇ ਆ।
ਉਹ ਵੀ ਪਾ ਦੀ, ਉਹਦਾ ਥੋੜਾ ਵੱਖਰਾ ਮਜ਼ਾ ਆਉਂਦਾ ਵਾ।
ਹਾਂਜੀ, ਪਾ ਦੇਣੀ ਕੋਈ ਨਹੀਂ, ਪਾ ਦਿੰਦੇ ਆ।
ਬਣ ਗਿਆ ਫਿਰ ਹੁਣ।
ਹਾਂਜੀ, ਹੁਣ ਬਸ ਸਿਰਫ ਕੱਲੀ ਹਰੀ ਮਿਰਚ ਰਹਿ ਗਈ ਪਾਉਣ ਵਾਲੀ, ਜਿੰਨੇ ਵੱਧ ਖਾਣੀ ਉਹ ਪਾ ਲਿਓ।
ਅੱਛਾ।
ਕਿੰਨੇ ਵਧੀਆ ਬਣ ਗਿਆ ਨਾ। ਹੁਣ ਇਹਨੂੰ ਬਸ ਦਸ ਮਿੰਟ ਰਹਿਣ ਦਿੰਦੇ ਆ, ਪੰਜ ਪੰਜਾਂ ਮਿੰਟਾਂ 'ਚ ਮੇਰੇ ਹਿਸਾਬ ਨਾਲ ਹੋ ਹੀ ਜਾਣੇ ਆ।
ਹੂੰ ਹੂੰ,
ਜਦੋਂ ਜਿੰਨਾ ਚਿਰ ਨੂੰ ਆਪਾਂ ਰੋਟੀ ਖਾਣੀ ਆ ਨਾ, ਉਹਨਾਂ ਚਿਰ ਨੂੰ ਇਹ ਬਿਲਕੁਲ ਵਧੀਆ ਹੋ ਜਾਣੇ ਆ।
ਸਹੀ ਆ।
ਲਓ ਜੀ, ਬਣ ਕੇ ਰੈਡੀ ਹੋ ਗਿਆ ਆਪਣਾ ਭੱਲਿਆਂ ਵਾਲਾ ਦਹੀਂ। ਚੌਲਾਂ ਨਾਲ ਬਹੁਤ ਮਜ਼ਾ ਆਉਂਦਾ ਖਾਣ ਦਾ।
ਹੂੰ।